ਹੁਣ ਤੁਸੀਂ ਸਿਰਫ 511 ਰੁਪਏ ਵਿੱਚ ਜਹਾਜ਼ ਦੀ ਸਵਾਰੀ ਕਰ ਸਕਦੇ ਹੋ। ਸਸਤੇ ਹਵਾਈ ਸਫ਼ਰ ਲਈ Spice-Jet ਨੇ ਆਪਣੀ 11ਵੀਂ ਵਰ੍ਹੇਗੰਢ ਤੇ ਜਨਤਾ ਨੂੰ ਇਹ ਸਪੈਸ਼ਲ ਆਫਰ ਦਿੱਤਾ ਹੈ। ਇਸ ਤਹਿਤ 511 ਰੁਪਏ ਦੇ ਬੇਸ ਫੇਅਰ 'ਚ ਘਰੇਲੂ ਤੇ 21,111 ਰੁਪਏ ਬੇਸ ਫੇਅਰ 'ਚ ਵਿਦੇਸ਼ ਦੀ ਫਲਾਈਟ ਬੁੱਕ ਕਰਵਾਈ ਜਾ ਸਕਦੀ ਹੈ। ਸਪੈਸ਼ਲ ਜੈਟ ਦੀ ਪੇਸ਼ਕਸ਼ ਸੀਮਿਤ ਸਮੇਂ ਲਈ ਹੈ। 3 ਦਿਨਾਂ ਦੀ ਇਸ ਸੇਲ 'ਚ ਯਾਤਰੀ 17 ਮਈ ਤੋਂ 19 ਮਈ ਰਾਤ 12 ਵਜੇ ਤੱਕ ਟਿਕਟ ਬੁੱਕ ਕਰਵਾ ਸਕਦੇ ਨੇ। ਇਸ ਆਫਰ ਤਹਿਤ ਘਰੇਲੂ ਸਫ਼ਰ 15 ਜੂਨ ਤੋਂ 30 ਸਤੰਬਰ ਦੇ ਵਿਚਾਲੇ ਕੀਤਾ ਜਾ ਸਕਦਾ ਹੈ ਤੇ ਕੌਮਾਂਤਰੀ ਸਫ਼ਰ 1 ਜੂਨ ਤੋਂ 20 ਜੁਲਾਈ ਦੇ ਵਿਚਕਾਰ ਕੀਤਾ ਜਾ ਸਕਦਾ ਹੈ। ਇਹ ਸੇਲ ਸਿਰਫ Spice-Jet ਦੀਆਂ ਸਿੱਧੀਆਂ ਉਡਾਨਾਂ ਤੇ ਹੀ ਲਾਗੂ ਹੋਏਗੀ। ਇਹ ਛੂਟ ਸਿਰਫ ਇੱਕ ਪਾਸੇ ਦੇ ਸਫ਼ਰ ਤੇ ਹੋਏਗੀ। ਵਾਪਸੀ ਲਈ ਯਾਤਰੀਆਂ ਨੂੰ ਦੂਜੀ ਟਿਕਟ ਬੁੱਕ ਕਰਵਾਉਣੀ ਪਏਗੀ। ਇਸ ਦੇ ਨਾਲ ਹੀ ਟਿਕਟਾਂ ਦੀ ਗਿਣਤੀ ਸੀਮਤ ਹੈ। ਇਸ ਨੂੰ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਹਾਸਲ ਕੀਤਾ ਜਾ ਸਕਦਾ ਹੈ।